ਦੇਖ ਰਹੇ ਹੋ AARVEE TV PUNJABI ਤੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵੱਡੀ ਖਬਰ। ਵਾਰਡ ਨੰਬਰ 50 ਮੁਹੱਲਾ ਨੀਲਕੰਠ ਦੇ ਵਿੱਚ ਗੈਸ ਪਾਈਪਾਂ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਾ ਹੈ। ਗੈਸ ਪਾਈਪਾਂ ਦੇ ਨਾਲ ਪਾਣੀ ਦੀ ਸਪਲਾਈ ਟੁੱਟ ਜਾਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੀਣ ਵਾਲਾ ਪਾਣੀ ਗੰਦਾ ਹੋਣ ਕਾਰਨ ਲੋਕ ਬਹੁਤ ਹੀ ਪਰੇਸ਼ਾਨ ਹਨ। ਇਸ ਮਾਮਲੇ ਦੇ ਉੱਤੇ AARVEE TV ਦੇ ਨਾਲ ਗੱਲਬਾਤ ਕੀਤੀ ਵਾਰਡ ਨੰਬਰ 50 ਦੇ ਐਮਸੀ ਗੁਰਮੀਤ ਸਿੰਘ ਜੀ ਨੇ। AARVEE TV ਦੀ ਸਪੈਸ਼ਲ ਰਿਪੋਰਟ। ਇਸ ਮਾਮਲੇ ਤੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ। AARVEE TV ਨੂੰ ਹੁਣੇ ਸਬਸਕ੍ਰਾਈਬ ਕਰੋ ਅਤੇ ਨਵੇਂ ਅਪਡੇਟ ਲਈ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਡੇ ਕੋਲ ਸਾਡੀਆਂ ਨਵੀਆਂ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਸਕੇ।
ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀਆਂ ਮਸ਼ੀਨਾਂ ਆ ਗੈਸ ਦੀਆਂ ਪਾਈਪਾਂ ਦੀਆਂ, ਉਹ ਲੱਗੀਆਂ ਹੋਈਆਂ ਨੇ ਔਰ ਉਹਦੇ ਨਾਲ ਨਾਲ ਜਿਹੜਾ ਪਾਣੀ ਦਾ ਬਹਾਵ ਆ, ਉਹ ਦੇਖੋ ਕਿੰਨਾ ਇਕੱਠਾ ਹੋ ਚੁੱਕਾ ਹੈ ਪਾਣੀ ਔਰ ਥਾਂ ਥਾਂ ਦੇ ਉੱਤੇ ਜਿਹੜੇ ਟੋਏ ਪਏ ਹੋਏ ਆ, ਉਹ ਤੁਹਾਨੂੰ ਦਿਖਾਉਂਦੇ ਆ ਕਿ ਟੋਏ ਜਿਹੜੇ ਆ ਕਿੰਨੇ ਬੁਰੀ ਤਰੀਕੇ ਦੇ ਨਾਲ ਖੋਦੇ ਗਏ ਨੇ, ਜਿਹਦੇ ਵਿੱਚ ਕਿ ਪੂਰਾ ਇਨਸਾਨ ਜਿਹੜਾ ਹੈ ਉਹ ਗਿਰ ਸਕਦਾ। ਆ ਤੁਸੀਂ ਦੇਖ ਪਾ ਰਹੇ ਹੋ ਕਿ ਟੋਆ ਕਿੰਨਾ ਵੱਡਾ ਹੈਗਾ। ਆਹ ਟੋਆ ਦੇਖੋ ਕਿੰਨਾ ਵੱਡਾ ਹੈ। ਹਰ ਥਾਂ ਤੇ ਟੋਏ ਟੋਏ ਪਏ ਹੋਏ ਆ, ਬਟ ਇਹ ਜਿਹੜੀ ਗੈਸ ਦੀ ਪਾਈਪ ਪਾ ਰਹੇ ਹੈਗੇ ਆ, ਉਹਦੇ ਨਾਲ ਨਾਲ ਵਾਟਰ ਸਪਲਾਈ ਦਾ ਜਿਹੜਾ ਉਹ ਪ੍ਰੋਬਲਮ ਆ ਰਹੀ ਹੈ, ਪਾਈਪਾਂ ਫਟ ਚੁੱਕੀਆਂ ਨੇ। ਆ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਗੈਸ ਦੀ ਜਿਹੜੀ ਉਹ ਪਾਈਪ ਆ ਉਹ ਪਾਈ ਜਾ ਰਹੀ ਆ। ਮਸ਼ੀਨਾਂ ਜਿਹੜੀਆਂ ਸਰਕਾਰੀ ਲੱਗੀਆਂ ਹੋਈਆਂ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਕੀ ਮਸਲਾ ਕੀ ਹੈ ਸਰ ਅੱਜ ਦਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ AARVEE TV ਦੇ ਮਾਧਿਅਮ ਰਾਹੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਇੱਥੇ ਪਹੁੰਚੇ। ਅੱਜ ਦੀ ਜੋ ਸਮੱਸਿਆ ਹੈਗੀ ਹੈ, ਪਿਛਲੇ ਲਗਭਗ 2-3 ਦਿਨ ਤੋਂ ਮੁਹੱਲਾ ਨੀਲਕੰਠ ਔਰ ਪੂਰਨ ਨਗਰ ਔਰ ਵਾਰਡ ਨੰਬਰ ਪੂਰਾ 50 ਦਾ 50 ਪਾਣੀ ਦੀ ਸਮੱਸਿਆ ਨਾਲ ਜੂਝ ਰਿਹਾ ਹੈਗਾ ਹੈ। ਠੀਕ ਗੱਲ ਹੈਗੀ ਆ ਤੇ ਸਮੇਂ-ਸਮੇਂ ਦੇ ਉੱਤੇ ਕੰਪਨੀਆਂ ਵੱਲੋਂ ਡਿਵੈਲਪਮੈਂਟ ਦੇ ਕੰਮ ਹੁੰਦੇ ਆਏ ਆ, ਕਰਨੇ ਚਾਹੀਦੇ ਆ, ਪਰ ਉਸ ਡਿਵੈਲਪਮੈਂਟ ਨੂੰ ਆਪਾਂ ਕੀ ਕਰਨਾ ਜੇ ਲੋਕਾਂ ਦੀ ਜਾਨ ਦੇ ਨਾਲ ਹੀ ਖਿਲਵਾੜ ਕੀਤਾ ਜਾਵੇ, ਲੋਕਾਂ ਨੂੰ ਸਹੂਲਤਾਂ ਤੋਂ ਸੱਖਣਾ ਕੀਤਾ ਜਾਵੇ। ਤੁਸੀਂ ਦੇਖਦੇ ਆ ਕਿ ਤੁਹਾਡੇ ਸਾਹਮਣੇ ਆ ਗੈਸ ਪਾਈਪਲਾਈਨ ਵਾਲਿਆਂ ਦੀਆਂ ਮਸ਼ੀਨਾਂ ਖੜੀਆਂ ਆ। ਇਹ ਆਪਣਾ ਕੰਮ ਤਾਂ ਕਰਦੇ ਹੈਗੇ, ਲੇਕਿਨ ਕੰਮ ਕਰਨ ਦੇ ਨਾਲ ਨਾਲ ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਸੇ ਡਰ ਤੋਂ ਪਾਣੀ ਦੀਆਂ ਪਾਈਪਲਾਈਨਾਂ ਤੋੜਦੇ ਆ ਰਹੇ ਆ। ਔਰ ਇਹ ਮਸਲਾ ਪਿਛਲੇ ਲਗਭਗ 2 ਮਹੀਨੇ ਤੋਂ ਚੱਲਿਆ ਆ ਰਿਹਾ। ਸਾਡੇ ਵਾਰਡ ਦੀ ਡਿਵੈਲਪਮੈਂਟ ਦੇ ਵਾਸਤੇ ਸਾਡੀਆਂ ਸਰਕਾਰਾਂ ਨੇ ਲੱਖਾਂ ਕਰੋੜਾਂ ਰੁਪਏ ਲਾ ਕੇ ਡਿਵੈਲਪਮੈਂਟ ਕੀਤੀ ਔਰ ਅੱਜ ਇਹਨਾਂ ਨੇ ਸਾਡੇ ਮੁਹੱਲਿਆਂ ਦੀ ਉਹ ਦੁਰਦਸ਼ਾ ਕਰ ਦਿੱਤੀ। ਥਾਂ ਥਾਂ ਦੇ ਉੱਤੇ ਖੱਡੇ ਪਏ ਹੋ ਆ, ਟੋਏ ਪਏ ਹੋ ਆ, ਲੋਕੀ ਡਿੱਗਦੇ ਉਹਦੇ ਵਿੱਚ, ਬਜ਼ੁਰਗ ਡਿੱਗਦੇ, ਐਕਸੀਡੈਂਟ ਹੁੰਦੇ ਆ। ਅੱਜ ਦਾ ਵਾਕਿਆ ਤੁਸੀਂ ਦੇਖਦੇ ਆ ਕਿ ਮੇਨ ਹਾਈਵੇ ਦੇ ਉੱਪਰ ਖੜੇ ਆ, ਟਾਂਡਾ ਚੌਂਕ 'ਚ ਪਾਣੀ ਦੇ ਛੱਪੜ ਲੱਗੇ ਔਰ ਥਾਂ ਥਾਂ ਤੇ ਇਹਨਾਂ ਨੇ ਮਸ਼ੀਨਾਂ ਦੇ ਨਾਲ ਟੋਏ ਪਾ ਦਿੱਤੇ ਆ।
ਲੇਕਿਨ ਜਿੱਥੇ ਕਾਰਵਾਈ ਦੀ ਗੱਲ ਕਰੀਏ, ਝੂਠੇ ਆਸ਼ਵਾਸਨ, ਝੂਠੇ ਲਾਰੇ। ਇੱਕ ਇਹਨਾਂ ਦਾ ਸ਼ੁਭਮ ਅਫਸਰ ਹੈਗਾ ਆ, ਉਹ ਟਾਂਡੇ ਬੈਠਾ ਕਹੀ ਜਾ ਰਿਹਾ ਹੈਗਾ ਕਿ ਬੰਦੇ ਤਾਂ ਲੱਗੇ ਹੋ ਆ, ਕੰਮ ਹੋ ਰਿਹਾ ਹੈਗਾ, ਪਾਈਪਲਾਈਨ ਜੋੜਦੇ ਪਏ ਆ, ਜਦ ਕਿ ਮੈਂ ਮੌਕੇ ਦੇ ਉੱਤੇ ਟੋਏ ਦੇ ਕੋਲ ਖੜਾ, ਕੋਈ ਬੰਦਾ ਨਹੀਂ, ਕੋਈ ਉੱਥੇ ਔਜ਼ਾਰ ਨਹੀਂ, ਕੋਈ ਇਹਨਾਂ ਕੋਲ ਪਾਈਪਾਂ ਦੀ ਕੋਈ ਵਿਵਸਥਾ ਨਹੀਂ, ਕੋਈ ਕਰਮਚਾਰੀ ਨਹੀਂ। ਕੋਰਾ ਹੀ ਝੂਠ ਬੋਲਿਆ ਜਾ ਰਿਹਾ ਇਹਨਾਂ ਤੋਂ। ਅਸੀਂ ਪਿਛਲੇ 3 ਦਿਨ ਤੋਂ ਪਾਣੀ ਦੀ ਸਮੱਸਿਆ ਨਾਲ ਜੂਝਦੇ ਸੀਗੇ। ਰਾਤ ਅਸੀਂ ਲਗਭਗ ਕੋਈ 9:30, 10 ਵਜੇ ਤੱਕ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੂੰ ਬੁਲਾ ਕੇ, ਰਿਕੁਐਸਟ ਕਰਕੇ ਉਹ ਪਾਣੀ ਦੀਆਂ ਪਾਈਪਲਾਈਨਾਂ ਠੀਕ ਕਰਵਾਈਆਂ ਔਰ ਅੱਜ ਸਵੇਰ ਦਾ ਵੀ ਪਾਈਪਾਂ ਰਾਹੀਂ ਬਿਲਕੁਲ ਗੰਦਾ ਪਾਣੀ ਜਿਹੜਾ ਹੈਗਾ ਸਪਲਾਈ ਸਾਨੂੰ ਆ ਰਹੀ ਹੈਗੀ ਆ ਵਾਰਡ ਵਾਸੀਆਂ ਨੂੰ, ਜਿਹਦੇ ਨਾਲ ਬਿਮਾਰੀਆਂ ਹੋਣ ਦਾ ਤਾਂ ਖਦਸ਼ਾ ਹੈਗਾ ਹੀ ਹੈਗਾ। ਲੋਕ ਪਾਣੀ ਨੂੰ ਤਰਾਹੀ ਤਰਾਹੀ ਕਰਦੇ ਪਏ ਹੈਗੇ ਆ, ਲੇਕਿਨ ਇਹਨਾਂ ਤੇ ਕੋਈ ਅਸਰ ਨਹੀਂ ਹੈਗਾ। ਸਾਡੀ ਇਹਨਾਂ ਨੂੰ ਇਹੀ ਅਪੀਲ ਹੈ ਕਿ ਜਦ ਤੱਕ ਇਹਨਾਂ ਦੇ ਮੌਕੇ ਤੇ ਅਫਸਰ ਇੱਥੇ ਆ ਕੇ ਸਾਡੀ ਨਿਰਵਿਘਨ ਪਾਣੀ ਦੀ ਸਪਲਾਈ ਚਾਲੂ ਨਹੀਂ ਕਰਾਉਂਦੇ, ਸਾਨੂੰ ਆਸ਼ਵਾਸਨ ਨਹੀਂ ਦਿੰਦੇ ਔਰ ਇਹਨਾਂ ਦੀ ਇੱਕ ਬਕਾਇਦਾ ਪਾਈਪਲਾਈਨ ਜੋੜਨ ਵਾਲੀ ਟੀਮ ਨਹੀਂ ਇੱਥੇ ਨਾਲ ਖੜਦੀ, ਉਦੋਂ ਤੱਕ ਅਸੀਂ ਇਹਨਾਂ ਦਾ ਕੰਮ ਟੋਟਲ ਬੰਦ ਕਰਵਾਤਾ ਔਰ ਅੱਗੇ ਚੱਲਣ ਨਹੀਂ ਦੇਣਾ ਅਸੀਂ।
ਐਮਸੀ ਸਾਹਿਬ, ਜਿਹੜਾ ਤੁਹਾਡੀਆਂ ਗੈਸ ਦੀਆਂ ਪਾਈਪਾਂ ਪੈ ਰਹੀਆਂ ਔਰ ਉਹਦੇ ਨਾਲ ਜਿਹੜੇ ਫਿਟਿੰਗ ਸਟਾਰਟ ਹੋਈ ਹੈ, ਕੀ ਤੁਹਾਨੂੰ ਇੰਟੀਮੇਟ ਨਹੀਂ ਕੀਤਾ ਗਿਆ ਸੀ ਪਹਿਲਾਂ ਕਿ ਵੀ ਅਸੀਂ ਕਰਨ ਲੱਗੇ ਹੈਗੇ ਆ ਇੱਦਾਂ?
ਦੇਖੋ, ਸਾਨੂੰ ਕਰਨ ਲੱਗੇ ਇੰਟੀਮੇਟ ਕੀਤਾ ਗਿਆ ਕਿ ਗੈਸ ਪਾਈਪਲਾਈਨ ਪਾਉਣੀ ਆ, ਸਪਲਾਈ ਪਾਉਣੀ ਆ।
ਓਕੇ।
ਅਸੀਂ ਕਿਸੇ ਵੀ ਡਿਵੈਲਪਮੈਂਟ ਨੂੰ ਨਾ ਥੋੜੀ ਕਰ ਸਕਦੇ ਆ, ਲੇਕਿਨ ਜਿੱਥੇ ਇਨਸਾਨੀ ਜ਼ਿੰਦਗੀ ਦਾ ਸਵਾਲ ਹੈ, ਇਨਸਾਨੀਅਤ ਦਾ ਸਵਾਲ ਹੈ, ਉਹਨਾਂ ਚੀਜ਼ਾਂ ਨੂੰ, ਉਹਨਾਂ ਤੱਥਾਂ ਨੂੰ ਤਾਂ ਮੁੱਖ ਰੱਖ ਕੇ ਇਹਨਾਂ ਲੋਕਾਂ ਨੂੰ ਦੇਖਣਾ ਚਾਹੀਦਾ, ਇਹਨਾਂ ਦੇ ਅਫਸਰਾਂ ਨੂੰ ਦੇਖਣਾ ਚਾਹੀਦਾ। ਨਾ ਇਹਨਾਂ ਦਾ ਕੋਈ ਅਫਸਰ ਫੋਰਥ ਕਲਾਸ, ਇਹਨਾਂ ਦੇ ਕਰਮਚਾਰੀ ਜਿਹੜੇ ਇੱਥੇ ਆ, ਕੋਈ ਇਹਨਾਂ ਦਾ ਇੱਥੇ ਸੁਪਰਵਾਈਜ਼ਰ ਨਹੀਂ, ਠੀਕ ਹੈ ਜੀ, ਕੋਈ ਇਹਨਾਂ ਦਾ ਏਰੀਆ ਮੈਨੇਜਰ ਨਹੀਂ, ਕੋਈ ਉੱਪਰ ਵੱਡਾ ਮੈਨੇਜਰ ਨਹੀਂ ਹੈਗਾ ਜੀ, ਕੋਈ ਇਹਨਾਂ ਦਾ ਕੋਈ ਇੱਥੇ ਅਫਸਰ ਨਹੀਂ ਹੈਗਾ। ਰੱਬ ਦੇ ਆਸਰੇ ਮਤਲਬ ਇਹਨਾਂ ਨੇ ਛੱਡਿਆ ਹੈ ਔਰ ਪਾਈਪਲਾਈਨਾਂ ਨਿਰਵਿਘਨ ਤੋੜਦੇ ਆ ਰਹੇ ਆ। ਔਰ 2 ਮਹੀਨੇ ਦੇ ਵਿੱਚ ਲਗਭਗ ਇਹਨਾਂ ਨੇ ਵਾਟਰ ਸਪਲਾਈ ਦੀ 50 ਜਗ੍ਹਾ ਤੋਂ ਸਪਲਾਈ ਤੋੜ ਦਿੱਤੀ ਹੈ। ਲੋਕਾਂ ਦੇ ਘਰਾਂ ਦੀਆਂ ਕੰਧਾਂ ਡਿੱਗ ਪਈਆਂ, ਹੋਰ ਵੀ ਕਈ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਹੋਏ ਆ, ਲੇਕਿਨ ਇਹਨਾਂ ਤੇ ਜੂੰ ਵੀ ਨਹੀਂ ਸਰਕਦੀ ਪਈ। ਤੁਸੀਂ ਦੇਖੋ ਕਿ ਸਾਨੂੰ ਹੁਣ ਵੀ 1.5 ਘੰਟਾ ਹੋ ਗਿਆ ਇੱਥੇ ਖੜਿਆਂ ਨੂੰ, ਇਹਨਾਂ ਦਾ ਕੋਈ ਅਫਸਰ ਨਹੀਂ ਇੱਥੇ ਪਹੁੰਚਿਆ। ਔਰ ਜਦ ਤੱਕ ਇਹਨਾਂ ਦਾ ਅਫਸਰ ਇੱਥੇ ਆਉਂਦਾ ਨਹੀਂ, ਸਾਨੂੰ ਭਰੋਸਾ ਨਹੀਂ ਦਿੰਦਾ, ਉਦੋਂ ਤੱਕ ਇਹਨਾਂ ਦੀ ਸਪਲਾਈ ਜਿਹੜੀ ਆ ਉਹ ਬੰਦ ਰਹੇਗੀ। ਸਾਨੂੰ ਜੋ ਵੀ ਕਰਨਾ ਪਿਆ ਆਪਣੇ ਸੰਘਰਸ਼ ਨੂੰ ਨੇਪਰੇ ਚਾੜ੍ਹਨ ਵਾਸਤੇ ਅਸੀਂ ਕਰਾਂਗੇ।
ਹੁਣ ਤੁਹਾਡੀ ਅਗਲੀ ਜਿਹੜੀ ਕਾਰਵਾਈ ਹੈ ਉਹ ਕੀ ਹੈਗੀ ਹੈ ਜੀ?
ਸਾਡੀ ਅਗਲੀ ਕਾਰਵਾਈ ਇਹ ਹੈ ਕਿ ਇਹਨਾਂ ਦਾ ਕੋਈ ਮੌਕੇ ਦਾ ਕੋਈ ਮੌਜੂਦਾ ਅਫਸਰ ਆਵੇ ਔਰ ਇੱਥੇ ਇੱਕ ਟੀਮ ਸੁਨਿਸ਼ਚਿਤ ਕਰੇ ਕਿ ਕਿਤੇ ਵੀ ਪਾਣੀ ਦੀ ਸਪਲਾਈ ਟੁੱਟਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਆਉਂਦੀ ਆ, ਇਹਨਾਂ ਦੀ ਟੀਮ ਮੌਕੇ ਤੇ ਹੋਣੀ ਚਾਹੀਦੀ ਔਰ ਮੌਕੇ ਤੇ ਇਹਨੂੰ ਠੀਕ ਕਰਨ ਦਾ ਸਾਨੂੰ ਜਦ ਤੱਕ ਆਸ਼ਵਾਸਨ ਨਹੀਂ ਦਿੱਤਾ, ਉਦੋਂ ਤੱਕ ਇਹਨਾਂ ਦੇ ਅਸੀਂ ਕੰਮ ਦੀ ਸਪਲਾਈ ਜਿਹੜੀ ਹੈਗੀ ਆ, ਅਸੀਂ ਵੀ ਤਾਂ ਪਾਣੀ ਤੋਂ ਬਿਨਾਂ 2 ਦਿਨ ਰਹੇ ਆ। 2 ਦਿਨ ਇਹਨਾਂ ਦੀ ਮਸ਼ੀਨਰੀ ਨਾ ਚੱਲੀ ਤਾਂ ਕੀ ਹੋ ਗਿਆ? ਇਹ ਵੀ ਦੇਖਣ ਕਿ ਨੁਕਸਾਨ ਕਿੱਦਾਂ ਹੁੰਦਾ ਹੈ, ਪਬਲਿਕ ਦਾ ਨੁਕਸਾਨ ਕਿੱਦਾਂ ਕਰੀਦਾ ਹੈਗਾ ਆ। ਸੋ ਇਸ ਕਰਕੇ ਅਸੀਂ ਹੁਣ ਇਹਨਾਂ ਦੀ ਸਪਲਾਈ ਜਿਹੜੀ ਹੈਗੀ ਚੱਲਣ ਨਹੀਂ ਦੇਣੀ ਹੈਗੀ।
ਧੰਨਵਾਦ ਜੀ ਤੁਹਾਡਾ ਬਹੁਤ।
ਮੈਂ ਜੀਤ ਸਿੰਘ, ਮਹੱਲਾ ਨੀਲਕੰਠ, ਟਾਂਡਾ ਰੋਡ, ਵਾਰਡ ਨੰਬਰ 50।
ਮੈਂ Punjab Government Driver and Technical Employee Union ਜ਼ਿਲ੍ਹਾ ਪ੍ਰਧਾਨ, ਐਂਟਕ ਦਾ ਵਾਈਸ ਪ੍ਰਧਾਨ। ਮੈਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਮੇਅਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਪਾਈਪਲਾਈਨ ਪੈ ਰਹੀ ਆ, ਗੈਸ ਪਾਈਪਲਾਈਨ ਪੈ ਰਹੀ ਆ, ਇਹ ਪੈ ਤਾਂ ਵਧੀਆ ਰਹੀ ਆ, ਪਰੰਤੂ ਪਰ ਜਿਹੜਾ ਇਹਦਾ ਠੇਕੇਦਾਰ ਆ, ਉਹ ਬਿਲਕੁਲ ਨਖਿੱਧ ਔਰ ਨਿਕੰਮਾ ਔਰ ਘਟੀਆ ਬੰਦਾ। ਥਾਂ ਥਾਂ ਤੇ ਸੜਕਾਂ ਤੋੜ ਦਿੱਤੀਆਂ ਵਾਰਡ ਨੰਬਰ 50 ਦੀਆਂ, ਕੋਈ ਰਿਪੇਅਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜੇ ਸਾਡੇ ਐਮਸੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਨੇ ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹ ਕਹਿ ਰਹੇ ਨੇ ਸਾਡੇ ਕੋਲ ਪੈਸੇ ਹੈ ਨਹੀਂ, ਤੇ ਫਿਰ ਕੰਮ ਕਿਵੇਂ ਚੱਲਦਾ ਇਹਨਾਂ ਦਾ? ਇਹਨਾਂ ਕੋਲੇ ਪੈਸਾ ਹੀ ਹੈ ਨਹੀਂਗਾ ਤੇ ਇਹਨਾਂ ਨੂੰ ਕਹੋ ਵੀ ਕੰਮ ਬੰਦ ਕਰ ਦਿਓ। ਸਭ ਤੋਂ ਪਹਿਲਾਂ ਜਿੱਥੇ ਇਹਨਾਂ ਨੇ ਪਾਈਪਲਾਈਨ ਪਾਈ ਆ, ਉਹਦੀਆਂ ਜਿਹੜੀਆਂ ਰਿਪੇਅਰ ਕਰਨ ਵਾਲੀਆਂ ਚੀਜ਼ਾਂ ਹੈਗੀਆਂ, ਜਿਵੇਂ ਸੜਕ ਹੈਗੀ ਆ, ਪਾਈਪਲਾਈਨ ਪਾਣੀ ਦੀ ਟੁੱਟਦੀ ਆ, ਉਹਦੇ ਮੌਕੇ ਤੇ ਇਹਨਾਂ ਨੂੰ ਚਾਹੀਦਾ ਕਿ ਉੱਥੇ ਬੰਦੇ ਰਿਪੇਅਰ ਕਰਨ, ਰਿਪੇਅਰ ਕਰਕੇ ਐਮਸੀ ਸਾਹਿਬ ਨੂੰ ਦੱਸਣ ਵੀ ਭਾਈ, ਜਿਵੇਂ ਦੀ ਤੁਸੀਂ ਸੜਕ ਬਣਾਈ ਸੀ, ਅਸੀਂ ਉਸੇ ਤਰ੍ਹਾਂ ਦੀ ਰਿਪੇਅਰ ਕੀਤੀ ਆ। ਠੀਕ ਹੈ ਜੀ।